Mizoram C M Lalduhoma's call for nationhood in the U S, a separatist agenda to divide Northeast India. He spoke about the unity of the Zo people and demanded their unity order under one administration and mentioned that they have faced discrimination, which indirectly meant that C M urged for a separate state for the Zo people. It is important to understand that the Zo people he referred to are community residing in the spanning India, Myanmar, notably Mizoram itself is a state with a significant Christian population, with about eighty-seven to eighty-eight percent of Zo community following the Christian faith. The United States is supporting establishment of a Christian majority nation for the Zo community located between India, Myanmar and Bangladesh.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਦੂਸਰੇ ਸੈਗਮੈਂਟ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਉਸ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਦੇ ਉੱਤਰ ਪੂਰਬੀ ਸੂਬੇ ਮਨੀਪੁਰ ਵਿੱਚ ਪੂਰੀ ਤਰ੍ਹਾਂ ਸਿਵਲ ਵਾਰ ਜਿਹੜੀ ਹੈ ਉਹ ਭਖੀ ਹੋਈ ਹੈ ਔਰ ਇਸੇ ਦੌਰਾਨ ਮਿਜ਼ੋਰਮ ਦੇ ਮੁੱਖ ਮੰਤਰੀ ਲਾਲ ਡੋਮਾ ਨੇ ਅਮਰੀਕਾ ਦੀ ਧਰਤੀ ਤੇ ਖਲੋ ਕੇ ਪਿਛਲੇ ਦਿਨੀ ਇਹ ਮੰਗ ਕੀਤੀ ਕਿ ਮਿਜ਼ੋਰਮ, ਮਨੀਪੁਰ, ਬੰਗਲਾਦੇਸ਼ ਅਤੇ ਮਿਆਂਮਾਰ ਵਿੱਚ ਵਸਦੇ ਕੁਕੀ ਕਬੀਲੇ ਦੇ ਈਸਾਈਆਂ ਵਿੱਚ ਯੂਨਿਟੀ ਹੋਣੀ ਚਾਹੀਦੀ ਹੈ ਔਰ ਇਸ ਬਿਆਨ ਨੂੰ ਕੁਕੀ ਈਸਾਈਆਂ ਲਈ ਇੱਕ ਅੱਡ ਦੇਸ਼ ਦੀ ਮੰਗ ਵਜੋਂ ਦੇਖਿਆ ਜਾ ਰਿਹਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਮੈਨੂੰ ਤਾਂ ਇਹ ਉਰਦੂ ਦਾ ਹੈ ਤਾਂ ਘਿਸਿਆ ਪਿਟਿਆ ਸ਼ੇਅਰ ਹੀ ਹੈ, ਪਰ ਇਹੀ ਯਾਦ ਆ ਰਿਹਾ ਵੀ "दिल के टुकड़े हज़ार हुए, ਕੋਈ ਯਹਾਂ ਗਿਰਾ, ਕੋਈ ਵਹਾਂ ਗਿਰਾ।"
ਕੋਈ ਵਹਾਂ ਗਿਰਾ।
ਜੋ ਭਾਰਤ ਦਾ ਹੁਣ ਹਾਲ ਹੈ, ਜਿਸ ਲੈਵਲ ਦੇ ਉੱਤੇ ਤੁਸੀਂ ਬਿਲਕੁਲ ਜੇ ਇੱਕ ਨਿਰਪੱਖ ਆਬਜ਼ਰਵਰ ਦੇ ਤੌਰ ਤੇ ਵੀ ਦੇਖੋ ਕਿ ਸੱਚਮੁੱਚ ਜੋ ਉੱਨੀ ਸੌ ਅੱਸੀਵਿਆਂ ਦਾ ਸੋਵੀਅਤ ਯੂਨੀਅਨ ਸੀ, ਉੱਨੀ ਸੌ ਅਠਾਸੀ ਉਣਾਨਵੇਂ ਤੱਕ ਪਹੁੰਚਦੇ ਹਾਂ ਤਾਂ ਗੋਰਬਾਚੇਵ ਦੇ ਥੱਲੇ, ਫਿਰ ਹੌਲੀ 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 ਉਹਦੇ ਪੰਦਰਾਂ ਟੁਕੜੇ ਹੋਏ।
ਜੀ।
ਅੱਜ ਭਾਰਤ ਦੀ ਬਿਲਕੁਲ ਠੀਕ ਉਹੀ ਸਥਿਤੀ ਬਣੀ ਹੋਈ ਹੈ। ਔਰ ਉਸ 'ਚ ਅਸੀਂ ਅੱਜ ਮੇਨਲੀ ਜਿੰਨੇ ਵੀ ਸਾਡੇ ਦੋ ਤਿੰਨ ਟੌਪਿਕ ਨੇ, ਉਹਨਾਂ ਦੇ ਵਿੱਚ ਕਿਵੇਂ ਭਾਰਤ ਜਿਹੜਾ ਹੈ ਉਹ ਖੰਡ ਖੰਡ ਹੋਣ ਜਾ ਰਿਹਾ ਹੈ, ਟੁਕੜੇ ਟੁਕੜੇ।
ਹੂੰ
ਹੁਣ ਅਖੰਡ ਦਾ ਐੜਾ ਉੜ ਗਿਆ ਤੇ ਵਿੱਚ ਖੰਡ ਰਹਿ ਗਈ।
ਹੂੰ ਹੂੰ
ਬਾਕੀਆਂ ਲਈ ਤਾਂ ਖੰਡ ਹੀ ਹੈ, ਕਿਉਂਕਿ ਇਹ ਖੰਡਿਤ ਹੋਣਾ ਹੀ ਜ਼ਰੂਰੀ ਹੈ। ਅਦਰਵਾਈਜ਼ ਜਿਸ ਅੰਦਾਜ਼ ਦੇ ਵਿੱਚ ਇਹਨਾਂ ਸਤੱਤਰ ਸਾਲਾਂ 'ਚ ਦਿੱਲੀ 'ਚ ਬ੍ਰਾਹਮਣਵਾਦੀਆਂ ਨੇ ਬੈਠ ਕੇ ਲੱਖਾਂ ਲੋਕਾਂ ਦਾ ਖੂਨ ਕੀਤਾ, ਲੱਖਾਂ ਨੂੰ ਇਸ ਰਸਤੇ ਤੇ ਤੋਰਿਆ ਜਿੱਥੇ ਕਿ ਉਹਨਾਂ ਦੀਆਂ ਸਿਕਿਉਰਿਟੀ ਫੋਰਸਿਸ ਉਹਨਾਂ ਦਾ ਸ਼ਿਕਾਰ ਕਰਦੀਆਂ ਨੇ, ਔਰ ਬਿਨਾਂ ਕਿਸੇ ਡਰ ਖੌਫ ਤੋਂ ਉਹਨਾਂ ਨੇ Armed Forces Special Power Act ਲਾ ਕੇ ਨਾਰਥ ਈਸਟ ਦੇ ਵਿੱਚ ਤਾਂ ਜੋ ਕਰ ਹੀ ਰਹੇ ਸੀ, ਇਹ ਸੰਤਾਲੀ ਤੋਂ ਬਾਅਦ ਹੀ ਉਹ ਨਾਗਾਲੈਂਡ ਹੋਏ, ਮਿਜ਼ੋਰਮ ਹੋਏ, ਮਨੀਪੁਰ ਹੋਏ, ਤ੍ਰਿਪੁਰਾ ਹੋਏ, ਅਰੁਣਾਚਲ ਪ੍ਰਦੇਸ਼ ਹੋਏ, ਈਵਨ ਅਸਾਮ ਦੀ ਮੂਵਮੈਂਟ ਨਾਈਨਟੀਨ ਏਟੀਜ਼ ਦੇ ਵਿੱਚ।
ਹੂੰ ਹੂੰ
ਔਰ ਇਸੇ ਤਰ੍ਹਾਂ ਇਹੀ ਕੁਛ ਇਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ, ਜਿੱਥੇ ਮਿਲੀਅਨ ਫੌਜ ਰੱਖ ਕੇ, ਹੁਣ ਹੀ ਨਹੀਂ ਕਿ ਵੀ ਇਹ ਹੁਣ ਕਰ ਰਹੇ ਨੇ, ਸੰਤਾਲੀ ਤੋਂ ਬਾਅਦ ਹੀ ਇਹਨਾਂ ਦਾ ਇਹ ਹਾਲ ਸੀ। ਤੇ ਜੇ ਅਸੀਂ ਸੱਤ ਅੱਠ ਜਿਹੜੀਆਂ ਸਟੇਟਾਂ ਜਿਨ੍ਹਾਂ ਨੂੰ ਰੈੱਡ ਕੋਰੀਡੋਰ ਕਿਹਾ ਜਾਂਦਾ ਹੈ, ਜਿਹੜੇ ਉੱਤਰਾਖੰਡ ਤੋਂ ਸ਼ੁਰੂ ਹੋ ਕੇ ਕਰਨਾਟਕਾ ਔਰ ਆਂਧਰਾ ਔਰ ਉਹ ਸਾਰੇ ਦੇ ਨਾਲ ਨੇਪਾਲ ਦੀ ਪੱਟੀ ਨਾਲ ਜਾ ਕੇ ਲੱਗਦੀਆਂ ਨੇ, ਜਿਨ੍ਹਾਂ ਨੂੰ ਮਾਓਇਸਟ ਜਾਂ ਨਕਸਲਾਈਟਸ ਦਾ ਗੜ੍ਹ ਮੰਨਿਆ ਜਾਂਦਾ ਹੈ, ਉਹਨਾਂ 'ਚ ਵੀ ਇਹਨਾਂ ਨੇ ਕਿਸ ਲੈਵਲ ਦੇ ਉੱਤੇ ਜਿਹੜਾ ਕਤਲੇਆਮ ਕੀਤਾ, ਜਿਹਨੂੰ ਹੁਣ ਮੋਦੀ ਔਰ ਅਮਿਤ ਸ਼ਾਹ ਅਰਬਨ ਨੈਕਸਲਿਜ਼ਮ ਕਹਿੰਦੇ ਨੇ, ਜਿਹਦੇ 'ਚ ਇਹਨਾਂ ਨੇ ਕਿਵੇਂ ਜਿਹੜਾ ਪੈਗਾਸਸ ਸਪਾਈਵੇਅਰ ਬਾਏ ਕੀਤਾ, ਉਹ ਵਿੱਚ ਵਾੜ ਕੇ ਕੰਪਿਊਟਰਾਂ ਦੇ ਅੱਸੀ ਅੱਸੀ ਸਾਲਾਂ ਦੇ ਬੁੜਿਆਂ ਨੂੰ ਵੀ, ਪ੍ਰੋਫੈਸਰ ਜਿਹਦੀ ਜੇਲ੍ਹ 'ਚ ਡੈਥ ਹੋਈ ਔਰ ਦੂਸਰੇ, ਉਹਨਾਂ ਦੇ ਉੱਤੇ ਇਹ ਸਾਰੇ ਹਰਬੇ ਇਸਤੇਮਾਲ ਕੀਤੇ ਨੇ।
ਹੂੰ ਹੂੰ
ਔਰ ਸਿੱਖਾਂ ਦੇ ਮਾਮਲੇ 'ਚ ਤਾਂ ਸਿੱਖ ਕੌਮ ਤੋਂ ਬਿਹਤਰ ਕੌਣ ਜਾਣਦਾ ਕਿ ਕਿਵੇਂ ਇਹਨਾਂ ਨੇ ਤਾਂ ਜੋ ਕੁਝ ਸਾਰੀ ਅਠਾਰ੍ਹਵੀਂ ਸਦੀ 'ਚ, ਅਸੀਂ ਸੋਲਾਂ ਸੌ ਨੜਿਨਵੇਂ ਤੋਂ ਸਤਾਰਾਂ ਸੌ ਨੜਿਨਵੇਂ ਤੱਕ, ਮੈਂ ਸੌ ਸਾਲ ਇਸ ਲਈ ਕਹਿ ਰਿਹਾ ਕਿਉਂਕਿ ਸੋਲਾਂ ਸੌ ਨੜਿਨਵੇਂ 'ਚ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ ਤੇ ਸਤਾਰਾਂ ਸੌ ਚਾਰ ਦੇ ਵਿੱਚ ਘੇਰਾ ਪੈ ਜਾਂਦਾ ਹੈ ਅਨੰਦਪੁਰ ਸਾਹਿਬ ਨੂੰ, ਔਰ ਅਗਲੀ ਪੂਰੀ ਸਦੀ ਜਿਹਦੇ 'ਚ ਅਸੀਂ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਸਿਰਾਂ ਦੇ ਮੁੱਲ ਪੈਣਾ, ਜ਼ਕਰੀਆ ਖਾਨ, ਜਸਪਤ ਰਾਏ, ਲੱਖੂ, ਇਹ ਸਾਰਾ ਦੌਰ, ਮੁਗਲੀਆ, ਫਿਰ ਅਬਦਾਲੀ, ਫਿਰ ਉਹਦਾ ਪੁੱਤਰ ਤੈਮੂਰ, ਫਿਰ ਉਹਦਾ ਪੁੱਤਰ ਸ਼ਾਹ ਜ਼ਮਾਨ, ਇਹਨਾਂ ਸਾਰਿਆਂ ਦੇ ਔਰ ਸਿਰਾਂ ਦੇ ਮੁੱਲ, ਇਸ ਸਾਰੇ 'ਚ ਵੀ ਜਿਹੜਾ ਸਰ ਕਪੂਰ ਸਿੰਘ, ਜਿਹੜੇ ਵੱਡੇ ਸਿੱਖ ਹਿਸਟੋਰੀਅਨ ਫਿਲਾਸਫਰ ਹੋਏ ਨੇ, ਉਹਨਾਂ ਨੇ ਦੋ ਲੱਖ ਦੀ ਫਿਗਰ ਦਿੱਤੀ ਹੈ ਕਿ ਸੋਲਾਂ ਸੌ ਨੜਿਨਵੇਂ ਤੋਂ ਸਤਾਰਾਂ ਸੌ ਨੜਿਨਵੇਂ ਤੱਕ ਦੋ ਲੱਖ ਦੇ ਕਰੀਬ ਸਿੰਘ ਸਿੰਘਣੀਆਂ, ਭੁਜੰਗੀ ਭੁਜੰਗਣਾ ਸ਼ਹੀਦ ਹੋਏ।
ਬਿਲਕੁਲ। ਹੂੰ
ਪਰ ਜਿਹੜਾ ਕੰਮ ਉਸ ਅਠਾਰ੍ਹਵੀਂ ਸਦੀ, ਜਿਹੜੀ ਕਿ ਕੋਈ ਦੁਨੀਆ ਕੋਈ ਪਿੰਡ ਨਹੀਂ ਸੀ, ਕੋਈ ਯੂ ਐਨ ਨਹੀਂ ਸੀ, ਕੋਈ ਹਿਊਮਨ ਰਾਈਟਸ ਦਾ ਕਨਸੈਪਟ ਨਹੀਂ ਸੀ, ਪਰ ਇਹਨਾਂ ਨੇ ਤਾਂ ਇਹਨਾਂ ਚਾਰ ਦਹਾਈਆਂ ਦੇ ਵਿੱਚ ਇਸ ਤੋਂ ਜ਼ਿਆਦਾ ਫਿਗਰ ਜਿਹੜੀ ਹੈ ਉਹ ਸਾਡੇ ਜਿਹੜਾ ਉਹ ਸ਼ਹੀਦਾਂ ਦੀ ਬਣਾ ਦਿੱਤੀ, ਔਰ ਕੋਈ ਅਕਾਊਂਟੇਬਿਲਟੀ ਨਹੀਂ।
ਹੂੰ
ਔਰ ਕਿਵੇਂ ਇਹਨਾਂ ਨੇ ਟੋਟਲ ਵਾਰ ਸਿੱਖਾਂ ਦੇ ਉੱਤੇ ਭਰਪਾ ਕੀਤੀ। ਉਸ ਜ਼ਮਾਨੇ 'ਚ ਤਾਂ ਸਤਾਰਾਂ ਸੌ ਦਸ ਚ ਬਹਾਦਰ ਸ਼ਾਹ ਨੇ ਕੀਤੀ ਜਾਂ ਅਬਦਾਲੀ ਨੇ ਜਿਹੜਾ ਕੀਤਾ ਵੱਡੇ ਘੱਲੂਘਾਰੇ, ਪਰ ਇਹਨਾਂ ਨੇ ਤਾਂ ਕੰਸਿਸਟੈਂਟਲੀ ਲਗਾਤਾਰਤਾ ਦੇ ਨਾਲ ਜਿਹੜਾ ਹੈ ਉਹ ਅਸੀਂ ਦੇਖਦੇ ਹਾਂ ਕਿ ਭਾਈ ਉਹ ਸਾਡੀ ਹਿਸਟਰੀ, ਸਾਡੀ ਡੈਮੋਗ੍ਰਾਫੀ, ਸਾਡੀ ਇਕਨੋਮੀ, ਸਾਡਾ ਕਿਹੜਾ ਐਸਪੈਕਟ ਹੈ ਜਿਹੜਾ, ਔਰ ਉਹ ਹਾਲਾਤ ਪੈਦਾ ਕੀਤੇ ਕਿ ਮਾਸ ਮਾਈਗ੍ਰੇਸ਼ਨ ਤਿੰਨ ਤੋਂ ਪੰਜ ਲੱਖ ਨੌਜਵਾਨ ਬੱਚੇ ਬੱਚੀਆਂ ਅਠਾਰਾਂ ਸਾਲ ਦੀ ਉਮਰ ਦੇ ਜਿਹੜੇ ਨੇ ਉਹ ਬਾਹਰ ਨਿਕਲ ਰਹੇ ਨੇ।
ਹੂੰ ਹੂੰ ਬਿਲਕੁਲ।
ਔਰ ਇਸ ਸਾਰੇ ਦੇ ਚੱਲਦਿਆਂ ਜੋ ਕੁਝ ਪੰਜਾਬ ਦੇ ਵਿੱਚ ਇਹਨਾਂ ਨੇ ਕੀਤਾ, ਉਹੀ ਹੁਣ ਰਿਪਲਾਈਕਾ ਕਸ਼ਮੀਰ 'ਚ ਵੀ ਉਸੇ ਅੰਦਾਜ਼ ਦੇ ਵਿੱਚ ਜਿਹੜਾ ਆਰਟੀਕਲ ਤਿੰਨ ਸੌ ਸੱਤਰ ਹੋਰ ਉਹਦੇ ਨਾਲ ਕਿਹੜੇ ਕੋਈ ਫੁੱਲ ਲੱਗੇ ਹੋਏ ਸੀ, ਸਿਰਫ ਇਹ ਸੀ ਕਿ ਡੈਮੋਗ੍ਰਾਫੀ ਨਹੀਂ ਸੀ ਬਦਲ ਸਕਦੇ ਉੱਥੇ, ਦੂਜਿਆਂ ਨੂੰ ਨਹੀਂ ਸੀ, ਉਹ ਵੀ ਸ਼ੁਰੂ ਕੀਤਾ ਹੋਇਆ ਕੰਮ।
ਬਿਲਕੁਲ।
ਔਰ ਹੁਣ ਨਾਰਥ ਈਸਟ ਦੇ ਵਿੱਚ ਇੱਕ ਪਾਸੇ ਤਾਂ ਬੀਜੇਪੀ ਜਦੋਂ ਦੋ ਹਜ਼ਾਰ ਚੌਦਾਂ ਚ ਪਾਵਰ ਚ ਆਈ, ਇਵੇਂ ਲੱਗਣ ਲੱਗ ਗਿਆ ਸੀ ਕਿ ਵੀ ਜਾਂ ਜਿਵੇਂ ਅਸਾਮ ਚ ਸਿੱਧੇ ਤੌਰ ਤੇ ਉਹ ਬੜਾ ਫਿਰਕੂ ਬੰਦਾ ਬਿਸਵਾ ਵੀ ਜਿਹੜਾ ਕਾਂਗਰਸ ਚੋਂ ਹੀ ਆਇਆ ਬੀਜੇਪੀ ਚ, ਉਹਨੇ ਹੁਣ ਆ ਕਰੀਮਗੰਜ ਜ਼ਿਲ੍ਹਾ ਅਸਾਮ ਦਾ, ਉਹਦਾ ਨਾਮ ਬਦਲ ਕੇ ਪਤਾ ਨਹੀਂ ਸ਼੍ਰੀ ਦੇਵੀ ਕਿ ਕੀ ਰੱਖਤਾ।
ਹੂੰ ਹੂੰ
ਇਦਾਂ ਦੇ ਹੋਰ ਕਿੰਨੇ ਮੁਸਲਮਾਨਾਂ, ਹਾਲਾਂ ਚਾਲੀ ਪਰਸੈਂਟ ਆਬਾਦੀ ਜਿਹੜੀ ਹੈ ਅਸਾਮ ਦੇ ਵਿੱਚ, ਪੈਂਤੀ ਤੋਂ ਚਾਲੀ ਪਰਸੈਂਟ ਉਹ ਮੁਸਲਮਾਨਾਂ ਦੀ ਹੈ, ਉਹ ਕਾਬੂ ਕੀਤਾ। ਤੇ ਬਾਕੀ ਸੂਬੇ ਵੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਨਾਗਿਆਂ ਨੂੰ ਤਾਂ ਗੱਲਬਾਤ ਸੁਲਝਾ ਲਿਆ, ਉਹ ਪੁਰਾਣੀ ਹਕੂਮਤ ਵੇਲੇ ਅਠਾਰਾਂ ਉੱਨੀ ਸਾਲ, ਹੁਣ ਉਹਨਾਂ ਨੇ ਧਮਕੀ ਦੇ ਦਿੱਤੀ ਦੋ ਹਫ਼ਤੇ 'ਚ ਨਾਗਾਲੈਂਡ 'ਚ ਵੀ ਅਸੀਂ ਦੇਖਾਂਗੇ ਆਰਮਡ ਸਟਰਗਲ ਦਾ ਕੰਮ ਸ਼ੁਰੂ ਹੋ ਜਾਣਾ।
ਹੂੰ
ਇਵੇਂ ਹੀ ਇਹਨਾਂ ਨੇ ਮੇਘਾਲਿਆ ਵੀ ਜਿਹੜਾ ਮੈਨੀਪੂਲੇਟ ਕਰ ਲਿਆ, ਮਨੀਪੁਰ ਵੀ ਮੈਨੀਪੂਲੇਟ ਕਰ ਲਿਆ।
ਅੱਛਾ।
ਔਰ ਜਿਹੜੀਆਂ ਬਾਕੀ ਇਹਨਾਂ ਨੂੰ ਸੈਵਨ ਸਿਸਟਰ ਸਟੇਟਸ ਕਹਿੰਦੇ ਨੇ, ਉਹਨਾਂ 'ਚ ਅਸਾਮ 'ਚ ਸਿੱਧੇ ਤੌਰ ਤੇ ਬੀਜੇਪੀ ਦੀ ਹਕੂਮਤ, ਬਾਕੀ 'ਚ ਵੀ ਉਹ ਬਣ ਗਏ।
ਹੂੰ
ਔਰ ਉਹਨਾਂ ਨੇ ਦਿੱਲੀ 'ਚ ਦਾਅਵਾ ਕੀਤਾ ਖਲੋ ਕੇ ਪਾਰਲੀਮੈਂਟ 'ਚ ਮੋਦੀ ਔਰ ਅਮਿਤ ਸ਼ਾਹ ਨੇ ਕਿ ਦੇਖੋ ਜੀ, ਨਾਰਥ ਈਸਟ ਜਿਹੜਾ ਕਾਂਗਰਸ ਦੇ ਇੰਨੇ ਸਾਲਾਂ ਦੇ ਰਾਜ 'ਚ ਕਾਬੂ ਨਹੀਂ ਸੀ ਹੋਇਆ, ਉਹਨੂੰ ਅਸੀਂ ਬਿਲਕੁਲ ਸਿੱਧੇ ਕਰ ਲਿਆ।
ਹੂੰ
ਔਰ ਸਾਨੂੰ ਵੀ ਲੱਗਣ ਲੱਗ ਗਿਆ ਵੀ ਵਾਕਈ ਨਾਰਥ ਈਸਟ 'ਚ ਜਿਹੜਾ ਉਹ ਮਿਜ਼ੋਰਮ 'ਚੋਂ ਵੀ ਕੁਝ ਨਹੀਂ ਨਿਕਲ, ਸਭ 'ਚ ਬੀਜੇਪੀ ਵੜੀ ਹੋਈ ਹੈ। ਪਰ ਇਹ ਹੁੰਦਾ ਹੈ ਜਦੋਂ ਫਿਰ ਤੁਸੀਂ ਇੱਕ ਤਾਂ ਲੋਕਾਂ ਨੂੰ, ਉਹਦੇ 'ਚ ਇੱਕ ਬੜਾ ਪਪੂਲਰ ਅੰਗਰੇਜ਼ੀ ਦਾ ਦੀ ਐਕਸਪ੍ਰੈਸ਼ਨ ਹੈ ਕਿ you can fool some people for some time, you can fool all the people for some time, but you can't fool all the people all the time.
ਹੂੰ
ਕਿ ਤੁਸੀਂ ਕੁਝ ਲੋਕਾਂ ਨੂੰ ਕੁਝ ਸਮੇਂ ਲਈ ਮੂਰਖ ਬਣਾ ਸਕਦੇ ਹੋ, ਕਈ ਵਾਰ ਸਾਰੇ ਲੋਕਾਂ ਨੂੰ ਵੀ ਕੁਝ ਸਮੇਂ ਲਈ ਮੂਰਖ ਬਣਾ ਸਕਦੇ ਹੋ, but you can't fool all the people all the time. ਪਰ ਤੁਸੀਂ ਸਭ ਨੂੰ ਹਮੇਸ਼ਾ ਲਈ ਮੂਰਖ ਨਹੀਂ ਬਣਾ ਸਕਦੇ।
ਹੂੰ ਬਿਲਕੁਲ।
ਔਰ ਨਤੀਜਾ ਜਾਂ ਦਬਾਅ ਦੇ ਥੱਲੇ ਮੂਰਖ ਬਣਾਉਣਾ ਇੱਕ ਵੱਖਰੀ ਪ੍ਰੋਸੈਸ ਹੈ, ਤੁਸੀਂ ਦਬਾ ਕੇ ਰੱਖਣਾ, ਮੈਨੀਪੂਲੇਟ ਕਰਨਾ, ਅੱਧਿਆਂ ਨੂੰ ਉਹਦੇ ਖਿਲਾਫ ਭੁਗਤਾ ਦੇਣਾ ਦੂਜਾ। ਲੇਕਿਨ ਅੱਜ ਨਾਰਥ ਈਸਟ ਉਬਲ ਰਿਹਾ ਵਾਪਸ।
ਹੂੰ
ਅਸੀਂ ਹੋਰ ਸਟੇਟਾਂ ਦੀ ਬਹੁਤੀ ਗੱਲ ਨਹੀਂ ਕਰਾਂਗੇ। ਮਨੀਪੁਰ
ਜੀ।
ਮਨੀਪੁਰ ਚ ਬੀਜੇਪੀ ਦੀ ਹਕੂਮਤ ਹੈ ਸਿੱਧੀ, ਅਸਾਮ ਤੋਂ ਬਾਅਦ ਦੂਸਰਾ ਸੂਬਾ ਹੈ ਜਿੱਥੇ ਉਹਨਾਂ ਨੇ ਹੁਣ ਪਿਛਲੇ ਡੇਢ ਸਾਲ ਤੋਂ ਉੱਥੇ ਸਿਵਲ ਵਾਰ ਚੱਲ ਰਹੀ ਹੈ। ਔਰ ਉਹਨਾਂ ਦੇ ਨਿਰਪੱਖ ਕਹਿਣਾ ਕਿ ਪਹਿਲੀ ਵਾਰ ਹੈ ਸੱਚਮੁੱਚ ਪਿਛਲੇ ਸਤੱਤਰ ਸਾਲਾਂ 'ਚ ਜਿੱਥੇ ਕਿਸੇ ਸੂਬੇ 'ਚ ਸਿਵਲ ਵਾਰ ਚੱਲ ਰਹੀ ਹੈ।
ਹੂੰ
ਹੁਣ ਪੰਜਾਬ 'ਚ ਬੇਸ਼ੱਕ ਪੰਦਰਾਂ ਸਾਲ ਇਹਨਾਂ ਦੀ ਕਿਲਿੰਗ ਮਸ਼ੀਨਰੀ ਰਹੀ, ਪਰ ਕੋਈ ਹਿੰਦੂ ਸਿੱਖ ਤਾਂ ਨਹੀਂ ਲੜੇ, ਕੋਈ ਹਿੰਦੂਆਂ ਨੇ ਜਾਂ ਸਿੱਖਾਂ ਨੇ ਤਾਂ ਨਹੀਂ ਕੋਈ ਮੋਰਚਾਬੰਦੀ ਕਰਕੇ ਇੰਡੀਅਨ ਸਟੇਟ ਦੇ ਖਿਲਾਫ ਲੜਾਈ ਸੀ। ਵੱਖਰੀ ਕਹਾਣੀ ਹੈ ਕਿ ਨਵੰਬਰ ਚੌਰਾਸੀ 'ਚ ਸਮੁੱਚੀ ਇੰਡੀਅਨ ਸਟੇਟ ਔਰ ਉਹਦੇ ਲੋਕ ਸਿੱਖਾਂ ਦੇ ਖਿਲਾਫ ਭੁਗਤੇ, ਲੇਕਿਨ ਪੰਜਾਬ 'ਚ ਸਿਵਲ ਵਾਰ ਨਹੀਂ ਸੀ, ਕਿਉਂਕਿ ਇਹ ਨਾ ਹੀ ਸਿੱਖਾਂ ਦਾ ਕਦੇ ਰਿਹਾ ਵੀ ਹੈ।
ਹੂੰ
ਲੇਕਿਨ ਅੱਜ ਜੋ ਮਨੀਪੁਰ ਦੇ ਹਾਲਾਤ ਨੇ, ਉਹ ਬਿਲਕੁਲ ਇੱਕ ਪਾਸੇ ਡਰੋਨਸ ਨੇ ਉਹਨਾਂ ਦੇ ਕੋਲ, ਦੂਜੇ ਪਾਸੇ ਇਹਨਾਂ ਦੀ ਸੀਆਰਪੀਐਫ, ਫੌਜ।
ਜੀ।
ਔਰ ਹੁਣ ਉਹ ਦੋ ਕਬੀਲੇ ਨੇ, ਇੱਕ ਮਾਈਤਾਈ ਹੈ ਜਾਂ ਮੈਤੀ ਵੀ ਉਹਨਾਂ ਨੂੰ ਕਹਿੰਦੇ ਨੇ, ਜਿਹੜੇ ਹਿੰਦੂ ਨੇ ਔਰ ਜਿਨ੍ਹਾਂ ਦੀ ਹਕੂਮਤ ਹੈ ਜਿਹੜੀ ਕਿ ਇੰਫਾਲ ਵੈਲੀ 'ਚ ਬੈਠੇ ਨੇ।
ਹੂੰ ਬਿਲਕੁਲ।
ਦੂਸਰੇ ਹਿੱਲੀ ਟ੍ਰਾਈਬ ਨੇ ਜਿਹੜੇ ਈਸਾਈ ਨੇ ਔਰ ਕੁੱਕੀ ਟ੍ਰਾਈਬ ਹੈ।
ਹੂੰ
ਹੁਣ ਇਹ ਜਿਹੜੇ ਕੁੱਕੀ ਟ੍ਰਾਈਬ ਜਾਂ ਈਸਾਈ ਟ੍ਰਾਈਬ ਨੇ, ਇਹ ਦੋ ਬ੍ਰਾਂਡ, ਇੱਕ ਜ਼ੋ ਕਬੀਲਾ ਹੈ ਔਰ ਇੱਕ ਹੈ ਕੁੱਕੀ ਕਬੀਲਾ ਹੈ।
ਹੂੰ
ਔਰ ਜੇ ਤੁਸੀਂ ਨਾਰਥ ਈਸਟ ਦਾ ਮੈਪ ਦੇਖੋ ਤਾਂ ਇਹ ਜਿਹੜੇ ਕੁੱਕੀ ਜਾਂ ਜ਼ੋ ਕਬੀਲੇ ਨੇ, ਇਹਨਾਂ ਦੀ ਇੱਕ ਵੱਡੀ ਗਿਣਤੀ ਮਿਆਂਮਾਰ 'ਚ ਹੈ, ਦੂਸਰੀ ਜਿਹੜਾ ਸੂਬਾ ਮੇਘਾਲਿਆ ਹੈ ਉਸ ਦੇ ਵਿੱਚ ਹੈ, ਔਰ ਨਾ ਮਿਜ਼ੋਰਮ ਮਿਜ਼ੋਰਮ ਦੇ ਵਿੱਚ ਹੈ, ਥਰਡ ਉਹਨਾਂ ਦੀ ਮਨੀਪੁਰ ਦੇ ਵਿੱਚ ਹੈ, ਫੋਰਥ ਜਿਹੜਾ ਬੰਗਲਾਦੇਸ਼ ਦਾ ਖਾਸ ਤੌਰ ਤੇ ਚਿਟਾਗੋਂਗ ਬੈਲਟ ਹੈ ਹਿੱਲੀ, ਉਹਦੇ 'ਚ ਹੈ।
ਹੂੰ
ਹੁਣ ਇਹ ਕਿਉਂਕਿ ਜਿਹੜੀਆਂ ਬਾਰਡਰਸ ਨੇ ਜਾਂ ਬਾਉਂਡਰੀਜ਼ ਨੇ, ਉਹ ਤਾਂ ਰੱਬ ਨੇ ਤਾਂ ਨਹੀਂ ਬਣਾਈਆਂ, ਤੇ ਖਾਸ ਤੌਰ ਤੇ ਜਿਹੜੇ ਟ੍ਰਾਈਬਲ ਲੋਕ ਨੇ, ਆਦੀਵਾਸੀ, ਇਹਨਾਂ ਦੇ ਲਈ ਤਾਂ ਜੰਗਲਾਂ 'ਚ ਹੁੰਦੇ ਹੁੰਦੇ ਇੱਧਰ ਨਿਕਲ ਗਏ, ਉੱਧਰ ਨਿਕਲ ਗਏ।
ਹੂੰ
ਹੁਣ ਇਹ ਕਬੀਲਾ, ਹੁਣ ਸਾਨੂੰ ਵੀ ਵੰਡ ਨੇ ਵੰਡੀਆਂ ਹੀ ਪਾਈਆਂ, ਉਜਾੜੇ ਨੇ, ਲੀਕ ਖਿੱਚੀ ਗਈ। ਅਦਰਵਾਈਜ਼ ਪੰਜਾਬ ਇੱਕ ਨੈਚੁਰਲ ਹੈਬਿਟੈਟ ਹੈ, ਪੰਜ ਦਰਿਆ ਉਹਨਾਂ ਦਾ ਔਰ ਲੋਕਾਂ ਦਾ ਵੀ ਜਿਹੜਾ ਜੀਵਨ ਜਾਚ, ਉਹਨਾਂ ਦੀ ਸਿਵਲਾਈਜੇਸ਼ਨ, ਉਹਨਾਂ ਦੀ ਤਹਿਜ਼ੀਬ ਇੱਕੋ ਹੈ।
ਜੀ।
ਹੁਣ ਇਹ ਜਿਹੜਾ ਕੁੱਕੀ ਜ਼ੋ ਕਬੀਲਿਆਂ ਨੂੰ, ਔਰ ਇਸ 'ਚ ਇਸ ਗੱਲ ਦਾ ਵੀ ਧਿਆਨ ਰਹੇ ਕਿ ਲੰਬਾ ਵਕਤ ਮਿਜ਼ੋਰਮ ਦੇ ਵਿੱਚ ਇਹ ਸਟਰਗਲ ਜਿਹੜੀ ਹੈ ਆਜ਼ਾਦੀ ਦੀ ਰਹੀ, ਫਿਰ ਲਾਲ ਡੈਂਗਾ ਨੇ ਕੰਪਰੋਮਾਈਜ਼ ਵਗੈਰਾ ਕਰ ਲਿਆ ਔਰ ਗੱਲ ਜਿਹੜੀ ਹੈ ਮੁੱਕ ਗਈ।
ਜੀ।
ਇੰਡੀਆ ਨੂੰ ਵੀ ਲੱਗਾ ਕਿ ਜੀ ਠੀਕ ਹੈ ਜੀ, ਮੁਖਤਾਰ ਲਾਲ ਡੈਂਗਾ ਇੰਗਲੈਂਡ 'ਚ ਹੁੰਦਾ ਸੀ, ਉੱਥੇ ਈਵਨ ਚੁਰਾਸੀ ਤੋਂ ਬਾਅਦ ਖਾਲਿਸਤਾਨ ਦੀਆਂ ਸਟੇਜਾਂ ਤੇ ਡਾਕਟਰ ਜਗਜੀਤ ਸਿੰਘ ਚੌਹਾਨ ਜਾਂ ਲਾਲ ਡੇਂਗਾ ਐਡਰੈਸ ਵੀ ਕਰਦੇ ਸੀ। ਪਰ ਜ਼ਿੰਦਗੀ ਦੇ ਅਖੀਰਲੇ ਪੀਰੀਅਡ 'ਚ ਜਿਵੇਂ ਵੀ ਹੋਇਆ, ਉਹ ਉਹਨੇ ਸੂਬਾ ਬਣ ਗਿਆ ਮਿਜ਼ੋਰਮ ਤੋੜ ਕੇ। ਔਰ ਦੂਜਾ ਹੁਣ ਅਚਾਨਕ ਜਦੋਂ ਕਿ ਮਨੀਪੁਰ ਦੇ ਵਿੱਚ ਹਾਲਾਤ ਇਸ ਲੈਵਲ ਤੇ ਪਹੁੰਚੇ ਹੋਏ ਨੇ ਕਿ ਇਸ ਵੇਲੇ ਉਹਨਾਂ ਨੇ, ਸੈਂਟਰ ਨੇ ਜਿਹੜਾ Armed Forces Special Power Act ਹੈ, ਛੇ ਪੁਲਿਸ ਸਟੇਸ਼ਨਾਂ ਤੇ ਤਾਂ ਲਾਗੂ ਕੀਤਾ। ਇਹ ਤਾਂ ਮੀਡੀਆ ਦੀਆਂ ਖ਼ਬਰਾਂ ਨੇ ਜੋ ਸਾਹਮਣੇ ਆ ਰਿਹਾ, ਪਰ ਉੱਥੇ ਪੂਰੀ ਜੰਗ ਮਚੀ ਹੋਈ ਹੈ।
ਹੂੰ
ਇੱਕ ਪਾਸੇ ਈਸਾਈ ਕਬੀਲਾ ਹੈ, ਕੁੱਕੀ ਕਬੀਲਾ, ਦੂਜੇ ਪਾਸੇ ਸਰਕਾਰ, ਫੌਜ, ਦੂਜੇ ਬੰਦੇ ਅਗਵਾ ਹੋ ਰਹੇ ਨੇ, ਚੁੱਕੇ ਜਾ ਰਹੇ ਨੇ, ਡਰੋਨ ਦੇ ਅਟੈਕ ਹੋ ਰਹੇ ਨੇ।
ਹੂੰ
ਹੁਣ ਇਸ ਸਾਰੇ ਦੇ ਚੱਲਦੇ ਆ ਸਤੰਬਰ ਮਹੀਨੇ ਦੇ ਵਿੱਚ ਮਿਜ਼ੋਰਮ ਦਾ ਚੀਫ ਮਿਨਿਸਟਰ ਮਿਸਟਰ ਲਾਲ ਡੁਹੋਮਾ ਇਹ ਅਮਰੀਕਾ ਆਇਆ।
ਹੂੰ
ਹੁਣ ਕਿਉਂਕਿ ਇਹ ਜਿਹੜੇ ਕੁੱਕੀ ਔਰ ਇਹ ਜ਼ੋ ਕਬੀਲੇ ਦੇ ਈਸਾਈ ਨੇ, ਇਹ ਬਹੁਤ ਸਾਰਾ ਜਿਹੜਾ ਸਾਊਥ ਸਾਊਦਰਨ ਬੈਪਟਿਸਟ ਚਰਚ ਉਹਨੂੰ ਕਹਿੰਦੇ ਨੇ, ਇਹ ਉਹਨਾਂ ਦੇ ਕਨਵਰਟ ਕੀਤੇ ਹੋਏ ਨੇ।
ਹੂੰ
ਇਸੇ ਤਰ੍ਹਾਂ ਬਾਕੀ ਚ ਵੀ ਉਹਨਾਂ ਦਾ ਜੋ, ਪਰ ਉਹਨਾਂ ਦੇ ਹਿਲੀ ਜਾਂ ਸੈਵਨ ਸਿਸਟਰ ਸਟੇਟਸ ਇਹਨਾਂ ਦਾ ਪਾਰਟ।
ਜੀ।
ਲਾਲ ਡੈਂਗਾ ਨੂੰ ਵੀ ਇਹਨਾਂ ਦੀ ਹਮਾਇਤ ਸੀ। ਇੱਕ ਸਟੇਜ ਤੇ ਨਾਗਾਲੈਂਡ ਜਿਹੜਾ ਨਾਗਿਆਂ ਦਾ ਫੀਜ਼ੋ ਲੀਡਰ ਸੀ, ਉਹ ਵੀ ਜਿਹੜਾ ਹੈ ਉਸ ਨੂੰ even U N P O, Unrepresented Nations and Peoples Organization, ਉਹਦਾ ਮੈਂਬਰ ਸੀ ਨਾਗਾਲੈਂਡ, ਮੇਰੇ ਖਿਆਲ ਹੁਣ ਵੀ ਹੋਏਗਾ, ਕਿਉਂਕਿ ਜਿਹੜਾ ਕ੍ਰਿਸਚੀਅਨ ਚਰਚ ਹੈ ਅਮਰੀਕਾ ਦਾ, ਉਹ ਬਹੁਤ ਪਾਵਰਫੁਲ ਹੈ ਔਰ ਉਹਨਾਂ ਦੇ ਬਿਹਾਈਂਡ ਖੜਾ ਹੈ।
ਜੀ। ਹੂੰ
ਹੁਣ ਜਿਹੜੀ ਮਨੀਪੁਰ ਦੇ ਹਾਲਾਤ ਬਣੇ ਹੋਏ ਨੇ, ਉਸ ਦੇ ਉੱਤੇ ਈਵਨ ਜਿਹੜੇ ਇੰਡੀਆ ਦੀਆਂ ਨਾਰਥ ਈਸਟ ਸਟੇਟਾਂ ਦੀ ਕਾਉਂਸਲ ਆਫ ਚਰਚਿਸ ਹੈ, Council of Churches expresses concern over escalation in Manipur violence, calls for more central forces. ਹੁਣ ਮਤਲਬ ਇਹ ਹੈ ਵੀ ਚਰਚ ਖੁੱਲ ਕੇ ਇੰਟਰਨੈਸ਼ਨਲੀ ਔਰ ਨੈਸ਼ਨਲੀ ਉਹ ਲੌਬੀ ਦੇ ਉੱਤੇ ਆ ਗਿਆ।
ਹੂੰ
ਹੁਣ ਇਹ ਗੱਲ ਕਹਿਣ ਤੋਂ ਪਹਿਲਾਂ ਕਿ ਜਿਹੜਾ ਮਿਜ਼ੋਰਮ ਦਾ ਚੀਫ ਮਿਨਿਸਟਰ ਹੈ, ਜਦੋਂ ਸਤੰਬਰ ਦੇ ਮਹੀਨੇ 'ਚ ਅਮਰੀਕਾ 'ਚ ਆਇਆ, ਉਹਨੇ ਕੀ ਕਿਹਾ, ਇਹ ਗੱਲ ਕਰਨ ਤੋਂ ਪਹਿਲਾਂ ਸ਼ੇਖ ਹਸੀਨਾ ਨੇ ਜਦੋਂ ਕਿ ਬੰਗਲਾਦੇਸ਼ ਦੇ ਵਿੱਚ, ਹੁਣ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੈ ਕਿ ਬੰਗਲਾਦੇਸ਼ ਦੇ ਵਿੱਚ ਜਿਹੜਾ ਕੂ ਹੈ ਉਹ ਅਮਰੀਕਾ ਨੇ ਕਰਾਇਆ, ਔਰ ਜਿਹੜਾ ਮਿਸਟਰ ਮੁਹੰਮਦ ਯੂਨਸ ਬੈਠਾ ਹੈ ਉਹ ਨੋਬਲ ਲੌਰੀਏਟ ਅਮਰੀਕਾ ਦਾ ਮੈਨ।
ਹੂੰ ਹੂੰ
ਔਰ ਗੱਲ ਕੱਲੀ ਇਹ ਨਹੀਂ ਵੀ ਉਹਨੇ ਹੁਣ ਮੁਹੰਮਦ ਯੂਨਸ ਨੇ ਸ਼ੇਖ ਹਸੀਨਾ ਦੀ ਐਕਸਟ੍ਰੈਡੀਸ਼ਨ ਮੰਗ ਲਈ ਹੈ ਇੰਡੀਆ ਤੋਂ। ਉੱਨੀ ਸੌ ਇਕਹੱਤਰ ਚ ਬੰਗਲਾਦੇਸ਼, ਜਿਹੜਾ ਕਿ ਮਸ਼ਰਕੀ ਬੰਗਾਲ ਸੀ ਜਾਂ ਪੂਰਬੀ ਬੰਗਾਲ ਸੀ, ਉਹ ਪਾਕਿਸਤਾਨ ਨਾਲੋਂ ਭਾਰਤ ਨੇ ਫੌਜੀ ਤਾਕਤ ਵਰਤ ਕੇ ਸੈਪਰੇਟ ਕੀਤਾ।
ਜੀ।
ਚੁਰੰਜਾ ਸਾਲ ਤੋਂ ਕੋਈ ਬੰਗਲਾਦੇਸ਼ ਔਰ ਪਾਕਿਸਤਾਨ ਦਾ ਲਿੰਕ ਨਹੀਂ ਸੀ ਸਮੁੰਦਰੀ ਜਹਾਜ਼ ਰਾਹੀਂ। ਜੇ ਹੁਣ ਕੋਈ ਚੀਜ਼ ਪਾਕਿਸਤਾਨ ਤੋਂ ਐਕਸਪੋਰਟ ਹੋਣੀ ਹੈ, ਉਹ ਸਿੰਗਾਪੁਰ ਜਾਂਦੀ ਸੀ, ਉੱਥੋਂ ਅੱਗੇ ਜਾਂਦੀ ਸੀ। ਹੁਣ ਚੁਹੱਤਰ ਸਾਲ ਬਾਅਦ, ਚੁਹੱਤਰ ਜਾਂ ਚੁਰੰਜਾ ਸਾਲ ਬਾਅਦ, ਪੰਜਾਹ ਇਕਹੱਤਰ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਪਾਕਿਸਤਾਨੀ ਜਹਾਜ਼ ਸਿੱਧਾ ਆ ਕੇ ਉਹਨਾਂ ਦੀ ਬੰਦਰਗਾਹ ਤੇ ਰੁਕਿਆ ਔਰ ਕੰਟੇਨਰ ਔਰ ਦੂਸਰੀਆਂ ਚੀਜ਼ਾਂ, ਯਾਨੀ ਚੁਰੰਜਾ ਸਾਲ ਬਾਅਦ ਪਾਕਿਸਤਾਨ ਤੇ ਬੰਗਲਾਦੇਸ਼ ਦਾ ਸਮੁੰਦਰੀ ਜਿਹੜਾ ਸਬੰਧ ਹੈ ਵਪਾਰ ਦਾ, ਉਹ ਰਿਜ਼ਿਊਮ ਹੋਇਆ।
ਹੂੰ ਹੂੰ
ਹੁਣ ਇਹ ਹੋ ਨਹੀਂ ਸਕਦਾ ਕਿ ਬੰਗਲਾਦੇਸ਼, ਅਜੇ ਤਾਂ ਉਹਨਾਂ ਦੀ ਇੰਟਰਿਮ ਗਵਰਨਮੈਂਟ ਹੈ, ਚੋਣਾਂ ਵੀ ਨਹੀਂ ਹੋਈਆਂ, ਕਿ ਆਪਣੇ ਤੌਰ ਦੇ ਉੱਤੇ ਜਿਹੜਾ ਪਾਕਿਸਤਾਨ ਦੇ ਨਾਲ ਸੰਬੰਧ ਬਣਾਉਣ ਦੀ, ਜ਼ਾਹਰ ਹੈ ਅਮਰੀਕਾ ਦੀ ਗੋ ਅਹੈਡ ਹੈ।
ਬਿਲਕੁਲ। ਹੂੰ
ਔਰ ਹੁਣ ਜਿਹੜਾ ਇੰਡੀਆ 'ਚ ਇੱਕ ਬੜਾ ਹੈ ਕਿ ਜੀ ਇਹ ਤਾਂ ਪਹਿਲਾਂ ਹੀ ਨਾਰਥ ਈਸਟ ਦੀਆਂ ਸਟੇਟਾਂ 'ਚ ਬਗਾਵਤ ਖੜੀ ਹੋ ਗਈ ਤੇ ਜੇ ਹਥਿਆਰ ਵਗੈਰਾ ਪਹੁੰਚਾਉਣੇ ਨੇ।
ਹੂੰ
ਹੁਣ ਬੰਗਲਾਦੇਸ਼ ਨੂੰ ਜਦੋਂ ਤੁਸੀਂ ਕੇਅਰਫੁਲੀ ਦੇਖਦੇ ਹੋ ਤੇ ਜਿੰਨੇ ਭਾਰਤ ਦੇ ਖਾਸ ਤੌਰ ਤੇ ਇਹ ਟਰਬਲਿੰਗ ਸੂਬੇ ਨੇ, ਉਹਨਾਂ ਦਾ ਬਾਰਡਰ ਨੇੜੇ ਤੇੜੇ ਲੱਗਦਾ ਜਾ ਕੇ ਬੰਗਲਾਦੇਸ਼ ਤੇ, ਸੋ ਇਹਦਾ ਮਤਲਬ ਹੈ ਵੀ ਰਾਹ ਤਾਂ ਖੁੱਲ ਗਿਆ।
ਹੂੰ
ਹੁਣ ਇਹੀ ਕਾਰਨ ਸੀ ਕਿ ਜਦੋਂ ਅਸੀਂ ਸ਼ੇਖ ਹਸੀਨਾ, ਜਿਹੜੀ ਕਿ ਬਿਲਕੁਲ ਹੀ ਇੰਡੀਆ ਅੱਗੇ ਸਰੈਂਡਰ ਕੀ, ਉਹ ਹੈ ਹੀ ਇੰਡੀਅਨ ਪਪਟ ਸੀ, ਉਨੱਤੀ ਸੂਬੇ ਨਹੀਂ ਭਾਰਤ ਦੇ, ਤੀਹਵਾਂ ਬੰਗਲਾਦੇਸ਼ ਸੀ ਜਿਹਨੂੰ ਅਜੀਤ ਡੋਵਲ ਔਰ ਇਹ ਰਨ ਕਰ ਰਹੇ ਸੀ।
ਹੂੰ
ਆਪਣੇ ਅਹੁਦੇ ਤੇ ਜਾਣ ਤੋਂ ਪਹਿਲਾਂ ਤੋਂ ਕੱਢੇ ਜਾਣ ਤੋਂ ਪਹਿਲਾਂ ਆਲਮੋਸਟ ਸ਼ੇਖ ਹਸੀਨਾ ਨੇ ਕਿਹਾ ਸੀ ਕਿ ਅਮਰੀਕਾ ਨੇ ਅਮਰੀਕਾ ਇਸ ਖਿੱਤੇ ਦੇ ਵਿੱਚ ਇੱਕ ਈਸਾਈ ਦੇਸ਼ ਬਣਾਉਣਾ ਚਾਹੁੰਦਾ ਹੈ ਅੱਡ, ਔਰ ਇਹ ਜਿਹੜਾ ਅਸੀਂ ਮੇਰੇ ਪਿਓ ਨੇ ਜੋ ਹੱਦ ਬਣਾਈ ਹੈ ਬੰਗਲਾਦੇਸ਼ ਦੀ, ਉਹਨੂੰ ਅਸੀਂ ਡਿਸਟਰਬ ਨਹੀਂ ਹੋ, ਕਿਉਂਕਿ ਜ਼ਾਹਰ ਹੈ ਕਿ ਜਿਹੜਾ ਨਵਾਂ ਦੇਸ਼ ਈਸਾਈਆਂ ਦਾ ਹੋਏਗਾ, ਜਿਹੜਾ ਚਿਟਾਗੋਂਗ ਦੇ ਨਾਲ ਸੰਬੰਧਿਤ ਜਿਹੜੇ ਉਹਨਾਂ ਦਾ ਟ੍ਰਾਈਬ ਨੇ, ਕਬੀਲੇ, ਉਹ ਵੀ ਉਹਦਾ ਹਿੱਸਾ ਹੋਣਗੇ ਤੇ ਉਹਨਾਂ ਦੀ ਲੈਂਡ ਵੀ ਹੋਏਗੀ।
ਹੂੰ ਜੀ।
ਉਦੋਂ ਵੀ ਇਹ ਲੱਗਾ, ਮੈਨੂੰ ਵੀ ਲੱਗਾ ਸੀ, ਮੈਂ ਕਿ ਸ਼ਾਇਦ ਇਹ ਸ਼ੇਖ ਹਸੀਨਾ ਤੋਂ ਇੰਡੀਆ ਕਹਾ ਰਿਹਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਵੀ ਅਮਰੀਕਾ ਦੀ ਇੰਟਰਫੇਰੈਂਸ ਔਰ ਜੇ ਬੰਗਲਾਦੇਸ਼ 'ਚ ਅਮਰੀਕਾ ਨੇ ਕੁਝ ਕਰਨਾ ਹੈ ਤਾਂ ਵਾਇਆ ਇੰਡੀਆ ਜਾਏ।
ਹੂੰ
ਉਹ ਤਾਂ ਅਮਰੀਕਾ ਨੇ ਇੰਡੀਆ ਦਾ ਭੁਲੇਖਾ ਕੱਢਤਾ, ਉਹਨਾਂ ਨੇ ਬੰਗਲਾਦੇਸ਼ ਕੋ ਪਤਾ ਹੀ ਨਹੀਂ ਲੱਗਾ ਸ਼ੇਖ ਹਸੀਨਾ ਨੂੰ ਵਿਦਇਨ ਚੌਵੀ ਆਵਰਸ ਭੱਜਣਾ ਪਿਆ।
ਬਿਲਕੁਲ।
ਹੁਣ ਜਿਹੜੀ ਸਤੰਬਰ ਦੇ ਮਹੀਨੇ 'ਚ ਮਿਸਟਰ ਲਾਲਡੁਹੋਮਾ ਨੇ, ਜਿਹੜੇ ਮਿਜ਼ੋਰਮ ਦੇ ਚੀਫ ਮਿਨਿਸਟਰ ਨੇ, ਅਮਰੀਕਾ 'ਚ ਖਲੋ ਕੇ ਜਿਹੜੀ ਸਟੇਟਮੈਂਟ ਦਿੱਤੀ, ਹੁਣ ਵਾਇਰਲ ਹੋਈ ਹੈ ਕਿ ਵੀ ਇਹ ਤਾਂ ਕਹਾਣੀ ਹੋਰ ਨਿਕਲ ਰਹੀ ਹੈ।
ਹੂੰ
ਔਰ ਉਹਦੇ 'ਚ ਉਹਨੇ ਹੁਣ ਮੈਂ ਉਹਨਾਂ ਇਹਨਾਂ ਦਾ ਜਿਹੜਾ ਮੇਨ ਮੀਡੀਆ ਆਯੂਸ਼ ਪਾਲ, ਬੰਗਲਾਦੇਸ਼, ਮਿਜ਼ੋਰਮ, ਸ਼ੇਖ ਹਸੀਨਾ, ਜਿਨ੍ਹਾਂ ਨੇ ਹੈਸ਼ਟੈਗ ਦੇ ਨਾਲ ਇਹਨਾਂ ਸਟੇਟਮੈਂਟਾਂ ਨੂੰ ਦੇਖਿਆ ਜਾ ਸਕਦਾ। ਪਰ ਮੈਂ ਦਰਸ਼ਕਾਂ ਨੂੰ ਦੱਸਣ ਲਈ ਕਿ ਇਹਦੀ ਆਥੈਂਟਿਸਿਟੀ, ਹਾਲਾਂ ਦੋ ਤਿੰਨ ਮੇਰੇ ਕੋਲ ਸਟੇਟਮੈਂਟਸ ਨੇ, ਮਤਲਬ ਮੀਡੀਆ ਰਿਪੋਰਟੇਜ ਰਿਪੋਰਟਰ ਹੈ ਇੱਕ ਹੈ, Mizoram C M Lalduhoma's call for nationhood in the U S a separatist agenda to divide Northeast India.
ਜੀ।
ਹੁਣ ਇਹ ਕੁਐਸਚਨ ਮਾਰਕ ਹੈ। ਹੁਣ ਇਹ ਡਿਸਕਸ ਹੋਣ ਲੱਗਾ ਕਿ ਭਾਈ ਇਹ ਤਾਂ ਖੇਡ ਦੂਰ ਤੱਕ ਹੈ। ਔਰ ਖਬਰ ਇਹ ਹੈ ਕਿ Mizoram Chief Minister Mister Lalduhoma went on an official state visit to United States of America in the first week of September.
ਹੂੰ
ਇਹ ਅਸੀਂ ਹੁਣ ਸਤੰਬਰ ਲੰਘ ਗਿਆ, ਅਕਤੂਬਰ ਹੈ, ਨਵੰਬਰ ਵਿੱਚ ਢਾਈ ਮਹੀਨੇ ਪਹਿਲਾਂ ਦੀ, ਅੱਠ ਹਫ਼ਤੇ ਪਹਿਲਾਂ ਦੀ ਸਟੇਟਮੈਂਟ ਹੈ। One of his statements from the visit has since gone viral as he spoke about the unity of the Zo people and demanded their unity order under one administration and mentioned that they have faced discrimination, which indirectly meant that C M urged for a separate state for the Zo people. It is important to understand that the Zo people he referred to are community residing in the spanning India, Myanmar, notably Mizoram itself is a state with a significant Christian population, with about eighty-seven to eighty-eight percent of Zo community following the Christian faith.
ਹੂੰ
ਹੁਣ ਜਿਹੜੀ ਜ਼ੋ ਕਮਿਊਨਿਟੀ ਹੈ, ਅਠਾਸੀ ਫੀਸਦੀ ਉਹ ਕ੍ਰਿਸਚਨ ਨੇ।
ਜੀ।
ਉਹ ਮਿਜ਼ੋਰਮ ਚ ਨੇ, ਉਹ ਮਿਆਂਮਾਰ ਚ ਨੇ, ਉਹ ਮਨੀਪੁਰ ਚ ਨੇ, ਉਹ ਬੰਗਲਾਦੇਸ਼ ਚ ਨੇ।
ਬਿਲਕੁਲ।
ਔਰ ਇੱਥੇ ਅਮਰੀਕਾ ਦੀ ਧਰਤੀ ਤੇ ਖਲੋ ਕੇ ਉਹਨੇ ਕਿਹਾ ਕਿ ਜੀ ਹੁਣ ਉਹ ਵਕਤ ਆ ਗਿਆ ਕਿ ਅਸੀਂ ਜ਼ੋ ਕੁਕੀ ਜਿਹੜੇ ਕਬੀਲੇ ਹੈ, ਸਾਡੀ ਲੈ ਜਿਹੜਾ ਆਪਣਾ ਅੱਡ ਐਡਮਿਨਿਸਟ੍ਰੇਸ਼ਨ ਹੋਏ, ਸਾਡੀ ਯੂਨਿਟੀ ਹੋਏ ਔਰ ਸਾਡਾ ਜਿਹੜਾ ਇਹ ਹੁਣ ਉਹਨੂੰ ਉਹਨਾਂ ਨੇ ਬਿਲਕੁਲ ਜਿਹੜਾ ਪੁੰਨਾ ਛਾਨਣਾ ਸ਼ੁਰੂ ਕੀਤਾ ਕਿ ਵੀ ਇਹ ਤਾਂ ਬਿਲਕੁਲ ਉਹੀ ਗੱਲ ਹੋਈ ਜਿਹੜੀ ਸ਼ੇਖ ਹਸੀਨਾ ਨੇ ਕਹੀ ਸੀ। ਔਰ ਇਹਦਾ ਮਤਲਬ ਹੈ ਕਿ United States is supporting establishment of a Christian majority nation for the Zo community located between India, Myanmar and Bangladesh. ਹੁਣ ਇਸ ਸਾਰੇ ਚ ਮੈਂ ਇਸ ਡਿਸਕਸ਼ਨ ਨੂੰ ਇੱਥੇ ਹੀ ਛੱਡ ਦਿੰਦਾ ਕਿ ਨਾਰਥ ਈਸਟ ਦੇ ਵਿੱਚ ਕੀ ਹੋ ਰਿਹਾ ਹੈ, ਜੋ ਅਮਰੀਕਾ ਦੀ ਲਾਈਨ ਨਾਰਥ ਈਸਟ ਦੇ ਵਿੱਚ ਹੈ, ਜੋ ਕੁਝ ਹੁਣ ਫਾਈਵ ਆਈਜ਼ ਕੰਟਰੀਜ਼ ਦੇ ਵਿੱਚ ਅਸੀਂ ਇੰਡੀਆ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਦੇਖ ਰਹੇ, ਉੱਥੇ ਆਵਾਜ਼ ਮਿਜ਼ੋਰਮ ਦੇ ਚੀਫ ਮਿਨਿਸਟਰ ਨੇ ਚੁੱਕੀ, ਅਮਰੀਕਾ ਦੀ ਧਰਤੀ ਤੇ ਖਲੋ ਕੇ ਚੁੱਕੀ।
ਅੱਛਾ ਜੀ ਬਿਲਕੁਲ।
ਮਨੀਪੁਰ ਦੇ ਵਿੱਚ ਉਹ ਜ਼ੋ ਕੁਕੀ ਕਬੀਲਾ ਲੜ ਰਿਹਾ, ਸਿਵਲ ਵਾਰ ਡਰੋਨ ਲੈਵਲ ਤੱਕ ਲੈ ਗਏ।
ਹੂੰ
ਬੰਗਲਾਦੇਸ਼ ਦਾ ਜਿਹੜਾ ਲਿਆਂਦਾ ਗਿਆ ਉਹ ਹੈ ਜਿਹੜਾ ਜੇ ਅਮਰੀਕਾ ਨੇ ਕਿਹਾ ਕਿ ਬਈ ਇਹਨਾਂ ਨੂੰ ਇਸ ਪਾਸੇ ਇਲਾਕਾ ਦਿਓ ਜ਼ੋ ਨੂੰ, ਉਹ ਅੜੇਗਾ ਨਹੀਂ।
ਹੂੰ
ਮਿਆਂਮਾਰ ਜਿੱਥੇ ਜ਼ੋ ਕਬੀਲੇ ਦਾ ਵੱਡਾ ਹੈ, ਉਹਦੀ ਫੌਜ ਨੂੰ ਇੰਨਾ ਕੁ ਕਮਜ਼ੋਰ ਕਰ ਦਿੱਤਾ, ਉੱਥੇ ਸਿਵਲ ਵਾਰ ਉੱਥੇ ਵੀ ਚੱਲ ਰਹੀ ਹੈ ਕਿ ਅੱਧਿਓਂ ਜ਼ਿਆਦਾ ਇਲਾਕੇ ਜਿਨ੍ਹਾਂ ਦੀ ਮਦਦ ਅਮਰੀਕਾ ਕਰ ਰਿਹਾ, ਉਹਨਾਂ ਨੇ ਉਹ ਲਿਬਰੇਟ ਕਰਵਾਏ ਹੋਏ ਨੇ।
ਹੂੰ
ਤੇ ਭਾਰਤ ਦਾ ਜਿਹੜਾ ਇਲਾਕਾ ਮਿਜ਼ੋਰਮ ਦੇ ਵਿੱਚ ਹੈ, ਉਹਦਾ ਚੀਫ ਮਿਨਿਸਟਰ ਹੁਣ ਉਹਨੂੰ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਾਂਗੂ ਚੁੱਕ ਕੇ ਜਿਹੜਾ ਉਹ ਉਨੱਤੀ ਸੌ ਕਿਲੋਮੀਟਰ ਦੂਰ ਜੇਲ੍ਹ ਦੇ ਵਿੱਚ ਤਾਂ ਨਹੀਂ ਤੇ ਡਿਬਰੂਗੜ੍ਹ ਤਾਂ ਨਹੀਂ ਭੇਜ ਸਕਦੇ। ਸੋ ਇਸ ਸਾਰੇ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਭਾਈ ਇਹ ਜਿਹੜਾ ਜੋ ਉੱਨੀ ਸੌ ਅੱਸੀਵਿਆਂ ਦਾ ਸੋਵੀਅਤ ਯੂਨੀਅਨ ਸੀ, ਉਹਦੇ ਵੱਲ ਗੱਲ ਵੱਧ ਰਹੀ ਹੈ।
ਹੂੰ
ਔਰ ਆਉਣ ਵਾਲੇ ਟੌਪਿਕਸ 'ਚ ਅਸੀਂ ਬਾਕੀ ਭਾਰਤ ਦੇ ਵਿੱਚ ਪੋਲੀਟੀਕਲੀ, ਖਾਸ ਤੌਰ ਤੇ ਨਾਰਥ ਇੰਡੀਆ ਦੇ ਇੱਕ ਬੜੀ ਇੰਪੋਰਟੈਂਟ ਡਿਵੈਲਪਮੈਂਟ, ਉਸ ਦਾ ਵੀ ਜ਼ਿਕਰ ਕਰਾਂਗੇ। ਸੋ ਇਹ ਫਿਰ ਬਿਲਕੁਲ ਠੀਕ ਗੱਲ ਇਹ ਹੈ ਨਾ ਕਿ ਦਿਲ ਕੇ ਟੁਕੜੇ ਹਜ਼ਾਰ ਹੁਏ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ।
ਟੁਕੜੇ ਹਜ਼ਾਰ ਹੋਏ, ਕੋਈ ਯਹਾਂ ਗਿਰਾ ਵਹਾਂ ਗਿਰਾ।
ਹੁਣ ਭਾਰਤ ਮਾਤਾ ਦੀ ਹੁਣ ਵੈਸੇ ਵੀ ਵੈਸੇ ਮੈਂ ਉਹ ਧਾਰਮਿਕ ਕਮੈਂਟ ਘੱਟ ਹੀ ਕਰਦਾ ਹੁੰਦਾ, ਇਹਨਾਂ ਦਾ ਇਹ ਕਨਸੈਪਟ ਵੀ ਹੈ ਕਿ ਵੀ ਜਦੋਂ ਸ਼ਿਵ ਜੀ ਨੇ ਪਾਰਬਤੀ ਨੂੰ ਲੈ ਕੇ ਪਤਾ ਨਹੀਂ ਕੀ ਕਰ ਰਿਹਾ ਸੀ ਤੇ ਉਹ ਘੁੰਮਿਆ, ਜਿੱਥੇ ਅੱਖਾਂ ਡਿੱਗੀਆਂ ਉੱਥੇ ਨੈਣਾ ਦੇਵੀ ਬਣ ਗਿਆ ਮੰਦਰ, ਕਿਤੇ ਉਹਦੇ ਹੱਥ ਡਿੱਗੇ, ਕਿਤੇ ਕੁਝ ਹੋਰ ਹੋਇਆ ਸ਼ਿਵ ਜੀ ਦੇ ਗੁੱਸੇ ਦੇ ਵਿੱਚੋਂ ਸਾਰੇ। ਸੋ ਇਹ ਇਹਨਾਂ ਦਾ ਅੱਡ ਅੱਡ ਜਿੱਥੇ ਸ਼ਿਵ ਸ਼ਕਤੀ ਦੀ ਗੱਲ ਕਰਦੇ ਨੇ, ਉੱਥੇ ਫਿਰ ਇਹ ਵੀ ਹੈ ਕਿ ਵੀ ਇੱਥੇ ਚਵਿੰਡਾ ਦੇਵੀ, ਵੈਸ਼ਨੋ ਦੇਵੀ, ਨੈਣਾ ਦੇਵੀ ਔਰ ਜੈ ਕਾਲੀ ਕਲਕੱਤੇ ਵਾਲੀ, ਉਹ ਸਾਰੇ ਉਹ ਘੁਮਾ ਘੁਮਾ ਕੇ ਹੁੰਦਾ। ਸੋ ਹੁਣ ਵੀ ਉਹ ਜਿਹੜੇ ਟੁਕੜੇ ਹਜ਼ਾਰ ਹੋ ਰਹੇ ਨੇ ਔਰ ਕਿੱਥੇ ਕਿੱਥੇ ਡਿੱਗ ਰਹੇ ਨੇ, ਹੁਣ ਇਹ ਤਾਂ ਨਜ਼ਰ ਹੀ ਆ ਰਿਹਾ ਵੀ ਇੱਕ ਤਾਂ ਮੁਲਕ ਦਾ ਨਾਂ ਜਿਹੜਾ ਹੈ ਜ਼ੋ ਕੁਕੀ ਲੈਂਡ ਨਾਂ ਦਾ ਮੁਲਕ, ਆਲਰੇਡੀ ਉਹਦੇ ਬਾਰਡਰ ਵੀ ਉਹਨਾਂ ਨੇ ਦੱਸ ਦਿੱਤੇ ਕਿੱਥੇ ਕਿੱਥੇ ਨੇ, ਔਰ ਅਸੀਂ ਮੁਬਾਰਕਬਾਦ ਹੀ ਦੇ ਸਕਦੇ ਹਾਂ, ਪੇਸ਼ਗੀ ਪੇਸ਼ਗੀ ਮੁਬਾਰਕ।
ਹੂੰ ਬਿਲਕੁਲ। ਹੂੰ ਬਿਲਕੁਲ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.